ਸ਼੍ਰੀ ਅਕਾਲ ਜੀ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਭਾਈ।
ਠੀਕ ਠਾਕ ਹੋ ਜੀ?
ਮੌਜਾਂ ਮੌਜਾਂ।
ਲੱਗ ਗਏ ਅੰਕਲ ਹੈ ਆਲੂ ਪੱਟਣ ਜੀ।
ਹਾਂ ਹਾਂ, ਲੱਗ ਗਏ ਭਾਈ।
ਇਹ ਕਿਹੜਾ ਬੀਜ ਸੀਗਾ ਅੰਕਲ ਇਹ?
ਇਹ ਲਾਰਾ ਭਾਈ।
ਐਲ ਆਰ ਆ ਜੀ।
ਹਾਂਜੀ।
ਇਹਨੂੰ ਕਿੰਨਾ ਟਾਈਮ ਹੋ ਗਿਆ ਬੀਜੇ ਨੂੰ ਜੀ?
ਬਸ ਨੱਬੇ ਕੁ ਦਿਨ ਹੋ ਗਏ।
ਨੱਬੇ ਦਿਨਾਂ ਬਾਅਦ ਪਟਾਈ ਹੁੰਦੀ ਹੈ ਇਹਦੀ।
ਹਾਂ, ਹਾਂਜੀ ਹਾਂਜੀ।
ਤੇ ਇਹਦੇ ਚ ਕਿੰਨੀਆਂ ਮੰਨ ਲਓ ਕਿ ਰੇਹ ਸਪਰੇ ਕਿੰਨੀ ਕੁ ਮਿਹਨਤ ਕਰਨੀ ਪੈਂਦੀ ਹੈ ਜੀ?
ਮਿਹਨਤ ਤਾਂ ਜੀ ਕਰਨੀ ਪੈਂਦੀ ਆ, ਫਿਰ ਵਧੀਆ ਹੋ ਜਾਂਦੀ ਆ ਵੈਰਾਈਟੀ।
ਠੀਕ ਹੈ ਜੀ।
ਹਾਂ।
ਕਿੰਨੇ ਪਾਣੀ ਲੱਗਦੇ ਜੀ ਇਹਨੂੰ?
ਪਾਣੀ ਤਾਂ ਦੇਖੋ ਮੌਸਮ ਦੇ ਸਾਰੇ, ਜੇ ਮੀਂਹ ਮੂੰਹ ਪੈ ਤਾਂ ਘੱਟ ਜਾਂਦੇ ਆ, ਪੰਜ ਛੇ ਪਾਣੀ ਤਾਂ ਲੱਗ ਹੀ ਜਾਂਦੇ ਆ।
ਹਾਂਜੀ, ਠੀਕ ਹੈ। ਇਹ ਕਿੰਨਾ ਥਾਂ ਲਾਇਆ ਵਾ ਸੀਗਾ ਜੀ ਤੁਹਾਡਾ?
ਆਪਣੇ ਪੰਜ ਕਿੱਲੇ ਆ ਜੀ।
ਪੰਜ ਕਿੱਲੇ ਜੀ ਇਹ?
ਹਾਂ।
ਤੇ ਕਿੰਨੇ ਦਿਨਾਂ 'ਚ ਪੱਟੇ ਜਾਣਗੇ ਜੀ?
ਦੇਖੋ ਲੇਬਰ ਦੇ ਸਿਰ ਤੇ ਆ, ਜਿੰਨੇ ਬੰਦੇ ਵਧਣਗੇ ਬਸ ਉਵੇਂ ਪੱਟੇ ਜਾਣਗੇ।
ਠੀਕ ਹੈ। ਕਲੇਰ ਫਾਰਮ ਹਾਊਸ ਨੇ
ਹਾਂ,
ਕਿੰਨੇ ਕੁ ਨਿਕਲੇ ਆਊ ਜੀ ਅ, ਅੰਦਾਜ਼ਾ ਹੈਗਾ ਇਹ ਤੋਂ?
ਕਰਤੇ ਆਲੂ ਪੱਟਣੇ ਸ਼ੁਰੂ, ਲੇਬਰ ਲੱਗੀ ਵੀ ਹੈਗੀ।
ਦੋ ਸੌ ਦਾ ਗੱਟਾ ਦਾ ਲਗਭਗ ਹੈਗਾ ਕਿੱਲੇ ਦਾ
ਲਾਲ ਆਲੂ ਆ, ਐਲ ਆਰ ਕਿਸਮ ਦੇ ਆਲੂ ਨੇ ਇਹ।
ਤੇ ਜੇ ਦੂਜੀ ਗੱਲ ਕਰੀਏ ਆਪਾਂ ਵੀ ਇਹਦੀ, ਜੇ ਆਪਾਂ ਕੋਲਡ ਸਟੋਰ ਚਲਾਉਂਦੇ ਉਹ ਤੇ ਕਿੰਨਾ ਖਰਚਾ ਆਉਂਦਾ ਸਾਂਭ ਸੰਭਾਲ ਤੇ ਜੀ?
ਖਰਚਾ ਜੀ। ਉਹ ਸੌ ਕੁ ਰੁਪਈਏ ਲੈਂਦੇ ਆ ਉਹ ਗੱਟੇ ਦਾ, ਤੇ ਕੁਛ ਆਪਣਾ ਬਾਰਦਾਨੇ ਤੇ ਆ ਜਾਂਦਾ।
ਹੂੰ।
ਨਹੀਂ, ਜਿਹੜਾ ਸੌ ਰੁਪਿਆ ਲੈਂਦੇ ਆ ਜੀ, ਉਹ ਸੀਜ਼ਨ ਦਾ ਲੈਂਦੇ ਹੁੰਦੇ ਆ ਕਿ?
ਹਾਂਜੀ, ਉਹ ਸੀਜ਼ਨ ਦਾ ਲੈਂਦੇ ਆ।
ਠੀਕ ਆ।
ਆਪਾਂ ਭਾਵੇਂ ਅੱਜ ਲਾ ਕੇ ਕੱਲ੍ਹ ਨੂੰ ਕਢਾ ਲਈਏ, ਭਾਵੇਂ ਛੇ ਮਹੀਨੇ ਦਾ ਪੱਕਾ ਹੀ ਆ।
ਇੱਕ ਗੱਟੇ ਦਾ ਸੌ ਰੁਪਿਆ।
ਸੌ ਰੁਪਏ।
ਹਾਂ।
ਇਹ ਤੁਸੀਂ ਕਿਸੇ ਕੰਪਨੀ ਦੇ ਥਰੂ ਲਾਉਂਦੇ ਹੋ ਜਾਂ ਆਪ ਹੀ ਵੇਚਣ?
ਨਹੀਂ, ਆਪਣੇ ਆਪ ਦੀ ਆ।
ਹੂੰ, ਕੋਈ- ਕਿਸੇ ਨੇ ਕੰਪਨੀ ਵੀ ਕਰਦੀ ਆ ਕੰਟੈਕਟ ਤੁਹਾਡੇ ਨਾਲ ਕੋਈ?
ਨਹੀਂ, ਅਸੀਂ ਆਪ ਹੀ, ਮਤਲਬ ਆਪ ਹੀ ਲਾਉਂਦੇ ਹਾਂ ਇੰਨੇ ਕੁ।
ਬਿਲਕੁਲ।
ਹਾਂ, ਹੁਣ ਦੇਖੋ
ਠੀਕ।
ਤੇ ਇਹ ਕਿੱਲੇ 'ਚ ਮੰਨ ਲਓ ਆਪਾਂ
ਮੱਕੀ ਲਾਵਾਂਗੇ।
ਠੀਕ ਹੈ ਜੀ।
ਕਿ- ਕਿੰਨਾ ਵੀ ਪੈਂਦਾ ਜੀ ਇਹ?
ਇਹ ਤੋਂ ਬਾਅਦ ਮੱਕੀ।
ਹਾਂਜੀ ਹਾਂਜੀ, ਪੱਚੀ ਤੋਂ ਤੀਹ ਗੱਟੇ ਤੱਕ ਪੈ ਜਾਂਦੇ।
ਮੱਕੀ ਤੋਂ ਬਾਅਦ ਫੇਰ ਜੀ ਇਹ ਤਿੰਨ ਫਸਲਾਂ ਲੈਂਦੇ ਹੋ।
ਪੱਚੀ ਤੋਂ ਤੀਹ ਗੱਟੇ।
ਹਾਂਜੀ ਹਾਂ।
ਠੀਕ ਹੈ ਜੀ।
ਕਿੰਨੀ ਕੁ ਕਿਸਮ ਦੇ ਹੁੰਦੇ ਆ ਜੀ ਜਿਹੜੇ ਇਹ ਬੀਜੇ ਜਾਂਦੇ ਆ ਜੇ ਬੀਜ ਇਹ?
ਅਸੀਂ ਤਾਂ ਐਲ ਆਰ ਹੀ ਲਾਉਣੇ ਆ ਜੀ, ਇਹਦੀ ਮੰਗ ਜ਼ਿਆਦਾ ਜੀ, ਸਾਨੂੰ ਚੰਗਾ ਲੱਗਿਆ।
ਇਹਦੀ ਮੰਗ ਜ਼ਿਆਦਾ ਜੀ, ਹਨਾ?
ਠੀਕ ਹੈ ਜੀ।
ਹਾਂ ਹਾਂਜੀ ਹਾਂ, ਸਾਨੂੰ ਤਿੰਨ ਸਾਲ ਹੋ ਗਏ ਜੀ।
ਪਹਿਲਾਂ ਵੀ ਲਾਇਆ ਜੀ ਕਦੇ? ਕਿ- ਕਿੰਨੇ ਸਾਲ ਹੋ ਗਏ ਲਾਉਂਦੇ ਨੂੰ? ਠੀਕ ਹੈ ਜੀ।
ਹਾਂ।